ਪੰਜਾਬੀ ਮੂਲ ਦੇ ਇੱਕ ਨੌਜਵਾਨ ਨੂੰ ਯੂਕੇ ਦੇ ਵਿੱਚ ਜਿਨਸੀ ਅਪਰਾਧਾਂ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਦੋਸ਼ੀ ਨੂੰ 5 ਸੰਗੀਨ ਜਿਨਸੀ ਅਪਰਾਧਾਂ ਲਈ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਿਸ ਤੋਂ ਬਾਅਦ ਲੰਡਨ ਵਰਗੇ ਸ਼ਹਿਰ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਤੇ ਸਵਾਲ ਖੜੇ ਹੋ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇੰਗਲੈਂਡ ਦੀ ਰਾਜਧਾਨੀ ਲੰਡਨ ਦੇ ਵਿੱਚ ਇੱਕ 24 ਸਾਲ ਦੇ ਭਾਰਤੀ ਮੂਲ ਦੇ ਵਿਅਕਤੀ ਨੂੰ ਨਾਬਾਲਿਗ ਦੇ ਨਾਲ ਜਬਰ ਜਨਾਹ ਅਤੇ ਇੱਕ ਮਹਿਲਾ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਸਣੇ 5 ਜਿਨਸੀ ਅਪਰਾਧਾਂ ਦੇ ਦੋਸ਼ ਹੇਠ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸਕਾਟਲੈਂਡ ਯਾਰਡ ਨੇ ਇਸ ਪੁਲਿਸ ਜਾਂਚ ਨੂੰ ਮਹੱਤਵਪੂਰਨ ਕਰਾਰ ਦਿੱਤਾ। ਦੋਸ਼ੀ ਦੀ ਪਛਾਣ ਨਵਰੂਪ ਸਿੰਘ ਵਜੋਂ ਹੋਈ ਹੈ, ਜਿਸ ਨੂੰ ਆਇਲਸਵਰਥ ਕਰਾਊਨ ਕੋਰਟ ਦੇ ਵਿੱਚ 5 ਦੋਸ਼ਾਂ, ਜਿਨ੍ਹਾਂ ਦੇ ਵਿੱਚ ਜਬਰ ਜਨਾਹ ਸ਼ਾਮਿਲ ਹੈ, ਉਸ ਦੇ ਲਈ ਘੱਟੋ-ਘੱਟ 14 ਸਾਲਾਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮਾਮਲਾ ਪਿਛਲੇ ਸਾਲ ਅਕਤੂਬਰ ਵਿੱਚ ਸਾਹਮਣੇ ਆਇਆ, ਜਦੋਂ 13 ਅਕਤੂਬਰ 2024 ਨੂੰ ਪੱਛਮੀ ਲੰਡਨ ਦੇ ਈਲਿੰਗ ਇਲਾਕੇ ਦੇ ਵਿੱਚ ਸਾਊਥ ਹਾਲ ਪਾਰਕ ਦੇ ਨਜ਼ਦੀਕ ਇੱਕ 20 ਸਾਲਾਂ ਦੀ ਮਹਿਲਾ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਆਈ। ਪੀੜਿਤ ਮਹਿਲਾ ਨੇ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ, ਜੋ ਉਸ ਇਲਾਕੇ ਦੇ ਵਿੱਚ ਆਫ ਡਿਊਟੀ ਗਸ਼ਤ ਕਰ ਰਹੇ ਸਨ। ਮਹਿਲਾ ਨੂੰ ਜਾਂਚ ਦੇ ਲਈ ਪੁਲਿਸ ਸਟੇਸ਼ਨ ਲਿਆਂਦਾ ਗਿਆ। ਇਸ ਘਟਨਾ ਦੇ ਠੀਕ 2 ਹਫ਼ਤੇ ਬਾਅਦ 23 ਅਕਤੂਬਰ 2024 ਨੂੰ ਹਿਲਿੰਗਡਨ ਦੇ ਹੇਜ਼ ਐਂਡ ਪਾਰਕ ਦੇ ਨਜ਼ਦੀਕ ਇੱਕ ਨਾਬਾਲਿਗ ਬੱਚੀ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰੀ। ਪੁਲਿਸ ਨੇ ਤੁਰੰਤ ਦੋਵਾਂ ਮਾਮਲਿਆਂ ਦੇ ਵਿੱਚ ਕੜੀਆਂ ਨੂੰ ਜੋੜਦੇ ਹੋਏ ਜਾਂਚ ਨੂੰ ਤੇਜ਼ ਕੀਤਾ। ਮੈਟਰੋਪੋਲੀਟਨ ਪੁਲਿਸ ਨੇ ਸੀਸੀਟੀਵੀ ਫੁਟੇਜ, ਫੋਰੈਂਸਿਕ ਸਬੂਤ ਤੇ ਗਵਾਹਾਂ ਦੇ ਬਿਆਨਾਂ ਦੀ ਮਦਦ ਦੇ ਨਾਲ ਨਵਰੂਪ ਸਿੰਘ ਨੂੰ ਟਰੈਕ ਕੀਤਾ। ਪੁਲਿਸ ਨੇ ਸਾਰੇ ਸਬੂਤਾਂ ਸਣੇ ਨਵਰੂਪ ਸਿੰਘ ਨੂੰ 27 ਅਕਤੂਬਰ 2024 ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਅਦਾਲਤ ਦੇ ਵਿੱਚ 3 ਦੋਸ਼ਾਂ, ਜਿਸ ਦੇ ਵਿੱਚ 13 ਸਾਲ ਤੋਂ ਘੱਟ ਉਮਰ ਦੀ ਬੱਚੀ ਦੇ ਨਾਲ ਜਬਰ ਜਨਾਹ, 13 ਸਾਲ ਤੋਂ ਘੱਟ ਉਮਰ ਦੀ ਬੱਚੀ ਤੇ ਜਿਨਸੀ ਹਮਲਾ ਅਤੇ ਜੁਰਮ ਦੀ ਨੀਅਤ ਦੇ ਨਾਲ ਨਕਲੀ ਹਥਿਆਰ ਰੱਖਣ ਦੀ ਗੱਲ ਉਸਨੇ ਕਬੂਲ ਕੀਤੀ। ਬਾਕੀ 2 ਦੋਸ਼ਾਂ ਦੇ ਲਈ 4 ਦਿਨਾਂ ਦੀ ਅਦਾਲਤੀ ਕਾਰਵਾਈ ਤੋਂ ਬਾਅਦ ਉਸ ਨੂੰ ਦੋਸ਼ੀ ਠਹਿਰਾਇਆ ਗਿਆ। ਪੁਲਿਸ ਦੇ ਮੁਤਾਬਿਕ ਨਵਰੂਪ ਸਿੰਘ ਨੇ ਜਬਰ ਜਨਾਹ ਦੀ ਕੋਸ਼ਿਸ਼ ਦੌਰਾਨ ਇੱਕ ਨਕਲੀ ਹਥਿਆਰ ਦੀ ਵਰਤੋਂ ਕੀਤੀ, ਜਿਸ ਨੂੰ ਉਸਨੇ ਖੁਦ ਆਰਡਰ ਕਰਕੇ ਅਸੈਂਬਲ ਕੀਤਾ ਸੀ। ਇਸ ਹਥਿਆਰ ਦੇ ਨਾਲ ਉਸਨੇ ਪੀੜਿਤ ਬੱਚੀ ਨੂੰ ਧਮਕਾਇਆ। ਅਦਾਲਤ ਨੇ ਇਸ ਨੂੰ ਗੰਭੀਰ ਅਪਰਾਧ ਮੰਨਦੇ ਹੋਏ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ, ਜਿਸ ਦੇ ਵਿੱਚ ਘੱਟੋ-ਘੱਟ 14 ਸਾਲ ਮੁਲਜ਼ਮ ਨੂੰ ਜੇਲ੍ਹ ਦੇ ਵਿੱਚ ਬਿਤਾਉਣੇ ਪੈਣਗੇ। ਮੈਟਰੋਪੋਲੀਟਨ ਪੁਲਿਸ ਦੇ ਐਕਟਿੰਗ ਚੀਫ ਸੁਪਰਿੰਟੈਂਡੈਂਟ ਸ਼ੀਨ ਲਿੰਚ, ਜੋ ਪੱਛਮੀ ਲੰਡਨ ਦੇ ਵਿੱਚ ਪੁਲਿਸ ਦੀ ਅਗਵਾਈ ਕਰਦੇ ਨੇ, ਉਹਨਾਂ ਨੇ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਹਿੰਮਤ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਇਹਨਾਂ ਭਿਆਨਕ ਘਟਨਾਵਾਂ ਦੀ ਸੂਚਨਾ ਦੇਣ ਦੇ ਵਿੱਚ ਬਹੁਤ ਹਿੰਮਤ ਦਿਖਾਈ ਹੈ। ਪੁਲਿਸ ਦੀ ਡੂੰਘੀ ਜਾਂਚ ਦਾ ਨਤੀਜਾ ਹੈ ਕਿ ਜਿਸ ਨੇ ਇੱਕ ਖਤਰਨਾਕ ਜਿਨਸੀ ਅਪਰਾਧੀ ਨੂੰ ਪਛਾਣਿਆ ਅਤੇ ਭਵਿੱਖ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਨੂੰ ਵੀ ਰੋਕਣ ਵਿੱਚ ਮਦਦ ਕੀਤੀ।
ਇਹ ਮਾਮਲਾ ਲੰਡਨ ਦੇ ਸਥਾਨਕ ਭਾਈਚਾਰੇ ਦੇ ਵਿੱਚ ਸਦਮੇ ਦੀ ਲਹਿਰ ਪੈਦਾ ਕਰ ਗਿਆ। ਪੁਲਿਸ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਮਹਿਲਾਵਾਂ ਤੇ ਬੱਚਿਆਂ ਦੇ ਖਿਲਾਫ ਹਿੰਸਾ ਨੂੰ ਰੋਕਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਸਜ਼ਾ ਨੂੰ ਸਮਾਜ ਦੇ ਵਿੱਚ ਅਜਿਹੇ ਅਪਰਾਧਾਂ ਵਿਰੁੱਧ ਸਖਤ ਸੁਨੇਹੇ ਵਜੋਂ ਦੇਖਿਆ ਜਾ ਰਿਹਾ ਹੈ। ਨਵਰੂਪ ਸਿੰਘ ਦੀ ਸਜ਼ਾ ਨੇ ਇੱਕ ਵਾਰ ਫਿਰ ਯੂਕੇ ਦੀ ਨਿਆਂ ਪ੍ਰਣਾਲੀ ਦੀ ਸਖਤੀ ਅਤੇ ਪੁਲਿਸ ਦੀ ਕੁਸ਼ਲਤਾ ਨੂੰ ਸਾਹਮਣੇ ਲਿਆਂਦਾ ਹੈ। ਇਹ ਮਾਮਲਾ ਸਮਾਜ ਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਬੱਚਿਆਂ ਤੇ ਮਹਿਲਾਵਾਂ ਦੀ ਸੁਰੱਖਿਆ ਲਈ ਹੋਰ ਕੀ ਕਦਮ ਚੁੱਕੇ ਜਾਣ ਦੀ ਜ਼ਰੂਰਤ ਹੈ।